Nau Nidhan Singh Panj Hatha ਨੂੰ ਪੰਜ ਹੱਥਾ ਕਿਉਂ ਕਿਹਾ ਜਾਂਦਾ ਹੈ? ਅਠਾਰਾਂ ਸੌ ਨੌਂ ਈਸਵੀ ਵਿੱਚ ਨੌਸ਼ਹਿਰੇ ਦੀ ਜੰਗ ਦੌਰਾਨ ਜਦੋਂ ਖਾਲਸਾਈ ਫੌਜਾਂ ਅਫਗਾਨਾਂ ਨੂੰ ਉਹਨਾਂ ਦੇ ਘਰ ਵਿੱਚ ਵੜ ਕੇ ਖਦੇੜ ਰਹੀਆਂ ਸਨ, ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਅਤੇ ਉਹਨਾਂ ਦਾ ਅੰਗ ਰੱਖਿਅਕ ਨੌ ਨਿਧਾਨ ਸਿੰਘ ਫੌਜਾਂ ਨਾਲ ਲੜਦੇ ਲੜਦੇ ਥੋੜ੍ਹਾ ਦੂਰ ਚਲੇ ਗਏ ਅਤੇ ਇਕੱਲੇ ਹੋ ਗਏ। ਇਸ ਗੱਲ ਦਾ ਫਾਇਦਾ ਅਫਗਾਨੀ ਕਮਾਂਡਰ ਨੇ ਉਠਾਇਆ ਅਤੇ ਉਸ ਨੇ ਆਪਣੇ ਚੋਟੀ ਦੇ ਪੰਜ ਤਲਵਾਰਬਾਜ਼ਾਂ ਨੂੰ Maharaja Ranjit Singh Ji ਨੂੰ ਮਾਰਨ ਵਾਸਤੇ ਭੇਜਿਆ, ਜਿਨ੍ਹਾਂ ਵਿੱਚੋਂ ਆਉਂਦਿਆਂ ਹੀ ਇੱਕ ਨੇ Maharaja Ranjit Singh Ji ਦੇ ਘੋੜੇ ਦੀ ਲੱਤ ਉੱਪਰ ਵਾਰ ਕਰ ਦਿੱਤਾ ਤੇ Maharaja Ranjit Singh Ji ਹੇਠਾਂ ਡਿੱਗ ਪਏ। Maharaja Ranjit Singh Ji ਜ਼ਖਮੀ ਹੋ ਗਏ। ਇਹ ਵੇਖ ਕੇ ਪੰਜਾਂ ਅਫਗਾਨਾਂ ਨੇ ਇਕੱਠਿਆਂ ਹੀ ਮਹਾਰਾਜਾ ਉੱਪਰ ਵਾਰ ਕਰ ਦਿੱਤਾ। ਇੱਕ ਵਾਰ ਤਾਂ Maharaja Ranjit Singh Ji ਨੇ ਆਪਣੀ ਢਾਲ ਨਾਲ ਉਹਨਾਂ ਦਾ ਵਾਰ ਰੋਕ ਲਿਆ ਤੇ ਬਾਅਦ ਵਿੱਚ Maharaja Ranjit Singh Ji ਦੀ ਢਾਲ ਵੀ ਉਹਨਾਂ ਦੇ ਹੱਥੋਂ ਛੁੱਟ ਗਈ। ਇਹ ਵੇਖ ਕੇ ਨੌ ਨਿਧਾਨ ਸਿੰਘ ਮੁਗਲ ਫੌਜਾਂ ਨੂੰ ਚੀਰਦਾ ਹੋਇਆ ਮਹਾਰਾਜਾ ਜੀ ਦੇ ਪਾਸ ਆਇਆ ਤੇ ਉਹ ਇੰਨੀ ਫੁਰਤੀ ਨਾਲ ਲੜਿਆ, ਉਸ ਨੇ ਪੰਜਾਂ ਮੁਗਲਾਂ ਨੂੰ ਮਾਰ ਮੁਕਾਇਆ ਅਤੇ ਪੰਜਾਂ ਦੀਆਂ ਤਲਵਾਰਾਂ ਇਕੱਠੀਆਂ ਕਰਕੇ Maharaja Ranjit Singh Ji ਦੇ ਚਰਨਾਂ ਵਿੱਚ ਰੱਖ ਦਿੱਤੀਆਂ। ਇਹ ਵੇਖ ਕੇ ਮਹਾਰਾਜਾ ਰਣਜੀਤ ਸਿੰਘ ਜੀ ਬਹੁਤ ਜ਼ਿਆਦਾ ਖੁਸ਼ ਹੋਏ। ਉਹਨਾਂ ਨੇ ਨਿਧਾਨ ਸਿੰਘ ਨੂੰ ਆਪਣੀ ਗਲਵੱਕੜੀ ਵਿੱਚ ਲਿਆ ਤੇ ਕਿਹਾ ਕਿ ਤੂੰ ਤਾਂ ਮੇਰਾ ਪੰਜ ਹੱਥਾ ਹੈ। ਸੋ ਇਹੀ ਕਾਰਨ ਸੀ ਕਿ ਨੌ ਨਿਧਾਨ ਸਿੰਘ ਦੇ ਨਾਮ ਨਾਲ ਪੰਜ ਹੱਥਾ ਕਿਉਂ ਲੱਗਾ। ਜੇਕਰ ਵੀਡੀਓ ਚੰਗੀ ਲੱਗੀ, ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।